ਅੱਜ ਸਵੇਰੇ ਇੱਕ ਇੱਕ ਇੰਕਮਿਸ਼ਨ ਮਰੇਜ ਬੀਐਸਰ ਵੱਲੋਂ ਕਿ ਪਿੰਡ ਛੇਖੜਾ ਦੇ ਇਲਾਕੇ ਇੱਕ ਡਰੋਨ ਜਿਹੜਾ ਇੱਕ ਪਰਿਵਾਰ ਆਂ ਘੇਟਦਾ ਵਾ ਜਿਸ ਉਸ ਵਾਰ ਵੀ ਬੀਐਸਰ ਕੋਲ ਤੇ ਆਪੋ ਉਸ ਦੀ ਸੰਜੀ ਟੀਮ ਨੇ ਸੈਸ਼ਲ ਗਵਨ ਗਵਨ ਠਿਵਾਵਾ ਦਰਾਂ ਨੇ ਸੱਚ ਇਹ ਜਿਹੜਾ ਡਰੋਨ ਹੈ ਅਤਮਾਲ ਨਸੀਬ ਉੱਪਰ ਹੀ ਰੰਸੀ ਵਾਸੀ ਛੇਖੜਾ ਦੇ ਦੇ ਘਰ ਦੇ ਨੇੜੇ ਤੋ ਬਰਮਣ ਹੋਇਆ ਵਾ ਜਿਆ ਗੁਣਾ ਇਹ ਡਿਟਾ ਪਛਾਹੀ ਇਹਦੇ ਉੱਤੇ ਜਿਹੜਾ ਡੀ ਜੇ ਡਾਈ ਲਿਖਿਆ ਇਹ ਪਾਕਿਸਤਾਨ ਤੋਂ ਬਰਾਉ ਐ ਫਰੋ ਹੈ ਲਾਜਿਸਸ ਸੰਬੰਧੀ ਇੱਕ ਕ੍ਰਮ ਕਾਰਵਾ ਦਰਜ ਕਰਵਾਇਆ ਕੀ ਹੈ ਨਹੀਂ ਪਤਾ ਸਰ ਇਸ ਦੇ ਨਾਲ ਕੋਈ ਨਸੇ ਦੇ ਕੀਪਾ ਵੀ ਆ ਰਹੀ ਹੈ ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ ਪਰ ਫਿਰ ਵੀ ਪੀਐਸਫ ਜਿਹੜੀ ਹੈ ਉਹ ਰਿਵਰਸ ਸਚਤਾ ਹੈ ਸਰ ਕੀ ਕਾਰਵਾਈ ਕੀਤੀ ਗਈ ਹੁੰਦਕ ਇਹ ਅਫਾਮ ਕਰਵਾ ਦਰਜ ਕਰਕੇ ਫਿਰ ਇਹਦੇ ਤੇ ਅਜੇ ਕਾਰਵਾਈ ਅਮਲ ਤੇ ਲਾਣੀ ਜਾ ਰਹੀ ਆ ਤੇ ਬੀਐਸਐਫ ਦੇ ਲੋਕਾਂ ਨੇ ਉੱਥੇ ਸर्च ਕੀਤੀ ਆ ਸਰ ਕੁਇਚਨ ਕੋਈ ਨਾਵਜਾ ਦੀ ਹੋਇਆ ਬੰਦਾ ਕਿ ਮੈਂ ਨਾਮ ਨੋਮ ਵਿਅਕਤੀਆਂ ਦੇ ਵਿੱਚ ਬੱਚਾ ਦਰਜ ਸੀ ਸੋਇਆ